ਆਸਟਰੇਲੀਆ ਤੋਂ ਆਏ ਭੈਣ ਭਰਾ ਨੇ ਆਪਣੀ ਮਾਤਾ ਅਤੇ ਪਿਤਾ ਨੂੰ ਰਿਟਾਇਰਮੈਂਟ ਮੌਕੇ ਕੀਤੇ ਗਿਫਟ, ਲੋਕ ਕਰ ਰਹੇ ਨੇ ਸਲਾਹਨਾ। ਬੱਚਿਆਂ ਨੇ ਆਪਣੇ ਮਾਂ-ਬਾਪ ਨੂੰ ਗਿਫਟ ਕੀਤੇ ਬੁਲਟ ਅਤੇ ਗਹਿਣੇ। ਜਦੋਂ ਬੱਚਿਆਂ ਦੀ ਪਰਵਰਿਸ਼ ਚੰਗੀ ਕੀਤੀ ਜਾਵੇ ਤਾਂ ਮਾਪਿਆਂ ਦੀ ਰਿਟਾਇਰਮੈਂਟ ਤੇ ਬੱਚੇ ਗਿਫਟ ਲੈ ਕੇ ਪਹੁੰਚਣ ਤਾਂ ਮਾਪਿਆਂ ਦਾ ਫਕਰ ਨਾਲ ਸਿਰ ਉੱਚਾ ਹੋ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਵਿੱਚ। ਜਲਾਲਾਬਾਦ ਹਲਕੇ ਦੇ ਅਧੀਨ ਪੈਂਦੀ ਮੰਡੀ ਰੋੜਾਂ ਵਾਲੀ ਵਿੱਚ ਬਤੌਰ ਇੰਗਲਿਸ਼ ਲੈਕਚਰਾਰ ਰਿਟਾਇਰ ਹੋਏ ਮਾਸਟਰ ਲਾਭ ਚੰਦ ਦੀ ਰਿਟਾਇਰਮੈਂਟ ਮੌਕੇ ਜਿੱਥੇ ਢੋਲ ਢਮੱਕੇ ਨਾਲ ਉਹਨਾਂ ਦਾ ਸਵਾਗਤ ਕਰਕੇ ਬੱਚੇ ਅਤੇ ਰਿਸ਼ਤੇਦਾਰ ਪੈਲਸ ਵਿੱਚ ਉਹਨਾਂ ਨੂੰ ਲੈ ਕੇ ਆਏ, ਉੱਥੇ ਹੀ ਚੱਲ ਰਹੇ ਸਮਾਗਮ ਦੌਰਾਨ ਜਦ ਆਸਟ੍ਰੇਲੀਆ ਤੋਂ ਪਹੁੰਚੇ ਦੋਨੋਂ ਭੈਣ ਭਰਾ ਨੇ ਆਪਣੇ ਮਾਪਿਆਂ ਨੂੰ, ਜਿਸ ਵਿੱਚ ਉਹਨਾਂ ਨੇ ਆਪਣੇ ਪਿਤਾ ਨੂੰ ਬੁਲਟ ਅਤੇ ਮਾਤਾ ਨੂੰ ਸੋਨੇ ਦੇ ਗਹਿਣੇ ਗਿਫਟ ਕੀਤੇ, ਤਾਂ ਮਾਂ-ਬਾਪ ਦਾ ਫਕਰ ਨਾਲ ਸਿਰ ਉੱਚਾ ਹੋ ਗਿਆ ਅਤੇ ਉਹਨਾਂ ਨੇ ਕਿਹਾ ਕਿ ਪ੍ਰਮਾਤਮਾ ਸਭ ਨੂੰ ਅਜਿਹੇ ਬੱਚੇ ਦੇਵੇ। ਜਦਕਿ ਬਾਪ ਨੇ ਕਿਹਾ ਕਿ ਬੱਚਿਆਂ ਨੂੰ ਚੰਗੇ ਸੰਸਕਾਰ ਚੰਗੇ ਦਿੱਤੇ, ਪੜ੍ਹਾ ਲਿਖਾ ਬਾਹਰ ਭੇਜਿਆ ਅਤੇ ਅੱਜ ਰਿਟਾਇਰਮੈਂਟ ਮੌਕੇ ਉਹਨਾਂ ਨੇ ਸਾਨੂੰ ਗਿਫਟ ਦਿੱਤੇ। ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਬੱਚੇ ਅੱਜ ਸਾਨੂੰ ਇੰਨੇ ਪਿਆਰ ਦੇ ਕੇ ਅਜਿਹਾ ਕਰਨਗੇ। ਬਾਹਰ ਤੋਂ ਆਏ ਬੇਟੇ ਸ਼ੈਰਿਫ ਕੰਬੋਜ ਅਤੇ ਉਸ ਦੀ ਮਾਤਾ ਨੇ ਕੀ ਕਿਹਾ, ਇਹ ਵੀ ਸੁਣ ਲਓ।
ਨੇ ਦੇ ਤੇ ਕਦੇ ਤੁਹਾਡੇ ਪਤੀ ਨੇ ਲੈ ਕੇ ਦਿੱਤੇ ਹੋਣਗੇ ਤੇ ਅੱਜ ਬੇਟੀ ਨੇ ਦਿੱਤੇ ਆ ਤੇ ਫਰਕ ਤਾਂ ਲੱਗਿਆ ਹੋਊਗਾ।
ਨਹੀਂ, ਪਤੀ ਨੇ ਵੀ ਲੈ ਕੇ ਦਿੱਤੇ ਨੇ, ਲੇਕਿਨ ਤਾਂ ਜਿਹੜੇ ਬੇਟੇ ਨੇ ਨਾ, ਇਹਨਾਂ ਨੇ ਤਾਂ ਫਿਰ ਅੱਜ ਕਮਾਲ ਹੀ ਕਰਤੀ। ਬੜੀ ਖੁਸ਼ੀ, ਅਸੀਂ ਕਹਿਣ ਸੁਣਨ ਤੋਂ ਪਰੇ ਇੰਨੇ ਖੁਸ਼ ਆ ਨਾ, ਬਹੁਤ ਹੀ ਜ਼ਿਆਦਾ, ਕਿਉਂਕਿ ਬੱਚਿਆਂ ਨੂੰ ਇਹੀ ਸੰਸਕਾਰ ਦਿੱਤੇ ਸੀ, ਬੇਟਾ ਇੱਕ ਦਿਨ ਤੁਸੀਂ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਹੈ। ਉਹ ਅੱਜ ਉਹਨਾਂ ਨੇ ਕਰਕੇ ਵਿਖਾ ਦਿੱਤਾ ਸਾਨੂੰ। ਸਾਨੂੰ ਬਹੁਤ ਹੀ ਖੁਸ਼ੀ ਹੈ, ਕਹਿਣ ਸੁਣਨ ਤੋਂ ਪਰੇ। ਇਹ ਸਭ ਨੂੰ ਪਹਿਲਾਂ ਤਾਂ ਮੈਂ ਕਹਿਣਾ ਚਾਹਣੀ ਹਾਂ, ਸਾਰੇ ਜਿਹੜੇ ਰਿਸ਼ਤੇਦਾਰ ਆਏ ਨੇ, ਬੜੀ ਖੁਸ਼ੀ ਹੋਈ। ਸਾਰਾ ਸਟਾਫ ਆਇਆ, ਮੇਰਾ ਸਤਿਗੁਰੂ ਆਇਆ, ਉਹਨੇ ਹੀ ਸਾਰਾ ਕੁਝ ਕੀਤਾ। ਇਹਨਾਂ ਬੱਚਿਆਂ ਨੂੰ ਉੱਤੇ ਚੱਕਿਆ। ਅੱਜ ਆਸਟ੍ਰੇਲੀਆ 'ਚ ਸੈੱਟ ਨੇ। ਇਸ ਤੋਂ ਵੱਡੀ ਹੋਰ ਖੁਸ਼ੀ ਦੀ ਕੋਈ ਗੱਲ ਹੋ ਹੀ ਨਹੀਂ ਸਕਦੀ।
ਕੀ ਲੱਗਿਆ ਤੁਹਾਨੂੰ, ਜਿੱਥੇ ਮਾਪੇ ਆਵਦੇ ਬੱਚਿਆਂ ਨੂੰ ਗਿਫਟ ਦਿੰਦੇ ਹੈਗੇ, ਅੱਜ ਤੁਹਾਡੀ ਰਿਟਾਇਰਮੈਂਟ ਹੋਈ ਤੇ ਬੱਚਿਆਂ ਨੇ ਗਿਫਟ ਦਿੱਤਾ ਤੇ ਪੂਰਾ ਸਟਾਫ ਹੀ ਨੱਚ ਰਿਹਾ ਸੀ ਤੇ ਉਹ ਮਾਸਟਰ ਜੀ ਬੋਲ ਰਹੇ ਸੀ, ਕਹਿੰਦੇ ਇੰਗਲਿਸ਼ ਦੇ ਟੀਚਰ ਚਲੇ ਗਏ ਸਾਡੇ, ਹੁਣ ਬੱਚੇ ਜਿਹੜੇ ਆ ਸ਼ਾਇਦ ਜਲਦੀ ਟੀਚਰ ਨਾ ਆਵੇ। ਕੀ ਕਹਿਣਾ ਚਾਹੁੰਦੇ ਹੋ ਅੱਜ ਰਿਟਾਇਰਮੈਂਟ ਦੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਬੱਚਿਆਂ ਨੇ ਜੋ ਗਿਫਟ ਕੀਤਾ ਹੈ, ਇਹ ਸਾਡੇ ਸੰਸਕਾਰ ਹੀ ਨੇ ਜਿਹੜੇ ਬੱਚਿਆਂ ਨੂੰ ਅਸੀਂ ਦਿੱਤੇ ਸੀ, ਉਹ ਹੁਣ ਸਾਨੂੰ ਵੱਡੇ ਹੋ ਗਏ ਨੇ ਸੰਸਕਾਰ ਤੇ ਉਹ ਆਊਟਪੁੱਟ ਸਾਨੂੰ ਮਿਲ ਰਹੀ ਹੈ।
ਜ਼ਿੰਦਗੀ ਤੋਂ ਸੈਟੀਸਫਾਈ ਹੋ? ਬੱਚੇ ਫੋਰਨ ਨੇ ਤੇ ਤੁਸੀਂ ਰਿਟਾਇਰਮੈਂਟ।
ਬਹੁਤ ਵਧੀਆ ਬੱਚੇ ਨੇ, ਬਹੁਤ ਵਧੀਆ ਬੱਚੇ ਨੇ।
ਹਾਂਜੀ।
ਬੱਚੇ ਆਪਣੇ ਆਪ ਮਤਲਬ ਸੈਟਲ ਹੋ ਗਏ ਨੇ, ਸਾਨੂੰ ਬੜੀ ਖੁਸ਼ੀ ਹੈ। ਹੁਣ ਇਹ ਇੰਨੀ ਉਮਰ ਦੇ ਵਿੱਚ ਇਹ ਗਿਫਟ ਦੇ ਰਹੇ ਨੇ ਸਾਨੂੰ। ਅਸੀਂ ਇੰਨੀ ਉਮਰ ਦੇ ਵਿੱਚ ਸੀ ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਗਿਫਟ ਕੀ ਹੁੰਦਾ।
ਨਹੀਂ ਤੇ ਤੁਹਾਨੂੰ ਅਚਾਨਕ ਇੱਥੇ ਆ ਕੇ ਜਦੋਂ ਚਾਬੀਆਂ ਫੜਾਈਆਂ ਤਾਂ ਹੈਰਾਨਗੀ ਹੋਈ ਕਿ
ਜਦੋਂ ਹਾਂ, ਬੜੀ ਖੁਸ਼ੀ ਹੋਈ ਹੈ ਸਾਨੂੰ ਵੀ ਇਹ ਸਾਡੇ ਬੱਚਿਆਂ ਨੇ ਇੰਨਾ ਮਤਲਬ ਕੁਝ ਕੀਤਾ ਸਾਡੇ ਲਈ। ਇਹਦੇ ਨੇ ਕਹਿਣ ਸੁਣਨ ਤੋਂ ਪਰੇ ਇਹਨਾਂ ਮਤਲਬ ਮੰਮੀ ਲਈ ਕੀਤਾ, ਚਾਰ ਤੋਲਿਆਂ ਦਾ ਜਿਹੜਾ ਕੜੇ ਲੈ ਕੇ ਦਿੱਤੇ ਨੇ।
ਅੱਛਾ, ਮੰਮੀ ਨੂੰ ਕੋ ਕੜੇ ਵੀ ਦਿੱਤੇ ਆ?
ਕੜੇ ਵੀ ਦਿੱਤੇ ਸੋਨੇ ਦੇ, ਇਹ ਬੱਚਿਆਂ ਨੇ ਦਿੱਤੇ ਨੇ।
ਸਾਢੇ ਤਿੰਨ ਲੱਖ ਦੇ ਉਹ ਇਸ ਤਰ੍ਹਾਂ ਮੋਟਰਸਾਈਕਲ ਦਿੱਤਾ ਇਹਨਾਂ।
ਢਾਈ ਲੱਖ ਦਾ ਮੋਟਰਸਾਈਕਲ ਦੱਸੀ ਜਾ ਰਹੇ।
ਢਾਈ ਲੱਖ ਦਾ ਇੱਕ ਕਾਕੇ ਨੇ ਕੀਤਾ, ਇੱਕ ਗੁੜੀਆ ਨੇ ਕੀਤਾ। ਦੋਨਾਂ ਨੇ ਮਤਲਬ ਵੀ ਇਹ ਸਾਡੇ ਜੋ ਸੰਸਕਾਰ ਦਿੱਤੇ ਹੋਏ ਸੀ, ਉਹੀ ਹੁਣ ਹੌਲੀ ਹੌਲੀ ਆਊਟਪੁੱਟ ਸਾਨੂੰ ਮਿਲ ਰਹੀ ਹੈ।
ਡੈਡੀ ਨੂੰ ਅੱਜ ਤੁਸੀਂ ਗਿਫਟ ਕੀਤਾ ਤੇ ਕਦੇ ਡੈਡੀ ਤੁਹਾਡੇ ਨੇ ਤੁਹਾਨੂੰ ਆਸਟ੍ਰੇਲੀਆ ਭੇਜਿਆ ਹੈ ਤੇ ਡੈਡੀ ਦੀ ਰਿਟਾਇਰਮੈਂਟ ਹੋਈ ਹੈ ਤੇ ਬੜਾ ਸਟਾਫ ਹੀ ਨੱਚਿਆ, ਸਾਰੇ ਬੜੀ ਖੁਸ਼ੀ ਮਨਾਈ ਗਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਹੁਤ ਕੁਛ ਨਹੀਂ ਕਹਿਣਾ, ਤਾਂ ਕੁਛ ਨਹੀਂ ਚਾਹਾਂਗੇ। ਜੋ ਵੀ ਸਾਡੇ ਮਾਂ ਪਿਓ ਨੇ ਅੱਜ ਤੱਕ ਕੀਤਾ ਸਾਡੇ ਲਈ, ਉਹਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ। ਜੋ ਕੁਛ ਅਸੀਂ ਕਰ ਸਕਦੇ ਅਸੀਂ ਕੀਤਾ ਹੈ।
ਬੜੇ ਭੰਗੜੇ ਪਾ ਕੇ ਨੱਚਦੇ, ਮੇਰੇ ਬਾਪੂ ਵਰਗਾ ਕੋਈ ਨਹੀਂ, ਵਾਕਈ ਕੋਈ ਨਹੀਂ।
ਬਾਕੀ ਕੋਈ ਨਹੀਂ।